ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ 1000 ਰੁਪਏ ਵਾਲੀ ਲੋਟਰੀ ਬਾਰੇ। ਇਹ ਪੰਜਾਬ ਸਟੇਟ ਨੇ ਇੱਕ ਨਵੀਂ ਲੋਟਰੀ ਲਾਂਚ ਕੀਤੀ ਆ। ਸਭ ਤੋਂ ਪਹਿਲਾਂ ਤੁਸੀਂ ਟਿਕਟ ਨੂੰ ਸਮਝਣਾ ਆ, ਫੇਰ ਜਾ ਕੇ ਟਿਕਟ ਖਰੀਦਣੀ ਆ, ਠੀਕ ਹੈ ਜੀ। ਪੂਰੀ ਵੀਡੀਓ ਦੇਖਿਓ। ਜੇ ਕੋਈ ਤੁਹਾਡਾ ਸਵਾਲ ਹੈ, ਤੁਸੀਂ ਮੈਨੂੰ ਕਮੈਂਟਾਂ 'ਚ ਵੀ ਜ਼ਰੂਰ ਪੁੱਛ ਸਕਦੇ ਹੋ। ਇਹਦਾ ਡਰਾ ਕਿੱਦਣ ਆ, ਕਿੰਨੀਆਂ ਟਿਕਟਾਂ ਆ, ਕਿੰਨੇ ਪ੍ਰਾਈਜ਼ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ ਤੇ ਹੋਰ ਬਾਰੇ ਵੀ ਆਪਾਂ ਗੱਲ ਕਰਾਂਗੇ, ਕਿਹੜੀ ਕਿਹੜੀ ਗੱਲਾਂ ਦਾ ਤੁਸੀਂ ਖਿਆਲ ਰੱਖਣਾ ਹੈ ਲੋਟਰੀ ਖਰੀਦਣ ਲੱਗੇ। ਸਭ ਤੋਂ ਪਹਿਲਾਂ ਇਹਦਾ ਜਿਹੜਾ ਡਰਾ ਆ, 13 ਤਰੀਕ ਨੂੰ ਨਿਕਲਣ ਜਾ ਰਿਹਾ, 9ਵੇਂ ਮਹੀਨੇ ਦੀ 8 ਵਜੇ ਡਰਾ ਨਿਕਲਣਾ ਰਾਤ ਨੂੰ, ਤੇ ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਜਿਹੜਾ 50 ਲੱਖ ਰੁਪਏ ਦਾ ਆ, ਦੂਸਰਾ ਇਨਾਮ ਹੋਣਾ ਜੀ 10 ਲੱਖ ਰੁਪਏ ਦਾ, ਤੀਸਰਾ 5 ਲੱਖ ਰੁਪਏ ਦਾ, ਚੌਥਾ ਇਨਾਮ ਜਿਹੜਾ 9000 ਰੁਪਏ ਦਾ ਹੋਣਾ, ਉਹ 125 ਪ੍ਰਾਈਜ਼ ਕੱਢੇ ਜਾਣੇ ਆ। ਪੰਜਵਾਂ ਪ੍ਰਾਈਜ਼ ਜਿਹੜਾ 7000 ਦਾ ਆ, ਉਹ ਵੀ 125 ਪ੍ਰਾਈਜ਼ ਆ। ਛੇਵਾਂ ਪ੍ਰਾਈਜ਼ 5000 ਦਾ, ਉਹ ਵੀ 125 ਪ੍ਰਾਈਜ਼ ਆ। ਸੱਤਵਾਂ ਇਨਾਮ 3000 ਦਾ, ਉਹ ਵੀ 125 ਪ੍ਰਾਈਜ਼ ਕੱਢੇ ਜਾਣੇ ਆ। ਤੇ ਅੱਠਵਾਂ ਪ੍ਰਾਈਜ਼ ਹੈਗਾ 2000 ਰੁਪਏ ਦਾ, ਉਹ 2500 ਪ੍ਰਾਈਜ਼ ਕੱਢੇ ਜਾਣੇ ਆ। 3000 ਤਿੰਨ ਪ੍ਰਾਈਜ਼ ਕੱਢਣੇ ਆ, ਠੀਕ ਹੈ ਜੀ। ਟੋਟਲ ਸਕੀਮ ਜਿਹੜੀ ਆ, 50,000 ਟਿਕਟਾਂ ਛਪੀਆਂ। ਇਹ ਪੰਜਾਬ ਸਟੇਟ ਦੀ ਨਵੀਂ ਲੋਟਰੀ ਆਈ ਆ, ਠੀਕ ਹੈ ਜੀ। ਪਹਿਲੀ ਵਾਰ ਆਈ ਆ। ਪਿਛਲੀ ਵਾਰ ਸੀਗੀ ਨਾਗਾਲੈਂਡ ਸਟੇਟ ਦੀ, ਉਹਦੇ ਵਿੱਚ 20,000 ਟਿਕਟਾਂ ਹੁੰਦੀਆਂ ਸੀਗੀਆਂ, 20,000 ਸਿਰਫ। ਤੇ ਇਹਦੇ ਵਿੱਚ ਪ੍ਰਾਈਜ਼ ਵੀ ਵਧਾਤੇ ਆ ਪੰਜਾਬ ਸਟੇਟ ਨੇ। ਇਹਦੇ ਵਿੱਚ ਪੰਜ ਸੀਰੀਜ਼ਾਂ ਆ, A, B, C, D, E। ਹਰੇਕ ਸੀਰੀਜ਼ ਵਿੱਚ 10,000 ਟਿਕਟ ਆ ਤੇ ਟੋਟਲ ਸਕੀਮ ਜਿਹੜੀ 50,000 ਟਿਕਟਾਂ ਚੋਂ ਇਨਾਮ ਨਿਕਲਣੇ ਆ। ਪਹਿਲਾ 50 ਲੱਖ ਦਾ, ਦੂਸਰਾ 10 ਲੱਖ ਦਾ, ਤੀਸਰਾ 5 ਲੱਖ ਦਾ। ਇਹ ਲੋਟਰੀ ਹੈਗੀ, ਗਰੰਟਰ ਨਹੀਂ ਹੈਗੀ। ਵਿਕੀਆਂ ਟਿਕਟਾਂ 'ਚ ਵੀ ਆ ਸਕਦਾ, ਅਨਸੋਲਡ ਵੀ ਜਾ ਸਕਦਾ, ਠੀਕ ਹੈ ਜੀ। ਮੇਰਾ ਕੰਮ ਹੈ ਤੁਹਾਨੂੰ ਸਹੀ ਜਾਣਕਾਰੀ ਦੇਣਾ, ਬਾਕੀ ਖਰੀਦਣਾ ਟਿਕਟ, ਨਹੀਂ ਖਰੀਦਣਾ, ਉਹ ਤੁਹਾਡੀ ਮਰਜ਼ੀ ਆ। ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ 50 ਲੱਖ ਦਾ, ਸੈਕੰਡ 10 ਲੱਖ ਦਾ, ਥਰਡ 5 ਲੱਖ ਦਾ, ਇਹ ਸੀਰੀਜ਼ ਦੇ ਨਾਲ ਆਉਣੇ ਆ, ਠੀਕ ਹੈ ਜੀ। ਤੇ ਬਾਕੀ ਜਿਹੜੇ 9000, 7000, 5000, 3000, 2000, ਇਹ ਇੱਥੇ ਤੁਸੀਂ ਸਿਰਫ ਲੋਟਰੀ ਦੇ ਚਾਰ ਨੰਬਰ ਮੈਚ ਕਰਨੇ ਆ, ਠੀਕ ਹੈ ਜੀ। ਪਹਿਲੇ ਤਿੰਨਾਂ ਪ੍ਰਾਈਜ਼ਾਂ ਤੇ ਟੈਕਸ ਆ, 50 ਲੱਖ ਦੇ, 10 ਲੱਖ ਦੇ, 5 ਲੱਖ ਦੇ। ਬਾਕੀ ਕਿਸੇ ਲੋਟਰੀ ਤੇ ਟੈਕਸ ਨਹੀਂ। ਜਿੱਥੋਂ ਤੁਸੀਂ ਟਿਕਟ ਖਰੀਦਣੀ ਆ, ਉਸ ਤੋਂ ਪੂਰੇ ਪੈਸੇ ਲੈਣੇ ਆ, ਠੀਕ ਹੈ ਜੀ, ਸੇਲਰ ਤੋਂ। 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ, ਉਹ ਤੇ ਕੋਈ ਟੈਕਸ ਨਹੀਂ। 10,000 ਤੋਂ ਜਿਹੜਾ ਪ੍ਰਾਈਜ਼ ਉੱਪਰ ਹੁੰਦਾ, ਉਹ ਤੇ ਟੈਕਸ ਹੁੰਦਾ ਆ। ਜਿਹੜੇ ਵੱਡੇ ਪ੍ਰਾਈਜ਼ ਹੁੰਦੇ ਆ, ਉਹ ਸਰਕਾਰ ਦਿੰਦੀ ਹੁੰਦੀ ਆ। ਲੋਟਰੀ ਹਮੇਸ਼ਾ ਤੁਸੀਂ ਵੀ ਦੁਕਾਨ ਤੋਂ ਜਾ ਕੇ ਖਰੀਦਣੀ ਆ। ਜੇ ਤੁਹਾਡੇ ਹੱਥ 'ਚ ਲੋਟਰੀ ਆ, ਕਲੇਮ ਸਿਰਫ ਟਿਕਟ ਤੇ ਹੀ ਹੋਣਾ, ਠੀਕ ਹੈ ਜੀ। ਇਹ ਨਾ ਹੋਵੇ ਤੁਸੀਂ WhatsApp ਤੇ ਟਿਕਟ ਖਰੀਦੀ ਹੋਵੇ, ਉਹ ਬੰਦਾ ਮੁੱਕਰ ਵੀ ਸਕਦਾ, ਕਿਉਂਕਿ ਸਰਕਾਰ ਅਲਾਉਡ ਨਹੀਂ ਕਰਦੀ WhatsApp ਤੇ ਟਿਕਟ, ਠੀਕ ਹੈ ਜੀ। ਨਾ ਤੁਹਾਨੂੰ ਇਹ ਆਨਲਾਈਨ ਲੋਟਰੀ ਮਿਲਣੀ ਆ। ਤੇ ਬਾਕੀ ਦੁਕਾਨ ਤੋਂ ਜਾ ਕੇ ਜ਼ਰੂਰ ਟਿਕਟ ਖਰੀਦਿਆ ਕਰੋ। ਜੇ ਤੁਹਾਡੇ ਹੱਥ 'ਚ ਲੋਟਰੀ ਆ, ਇਨਾਮ ਵੀ ਤੁਹਾਨੂੰ ਤਦੇ ਮਿਲਣਾ ਆ, ਠੀਕ ਹੈ ਜੀ। ਤੇ ਬਾਕੀ 50,000 ਦੀ ਸਕੀਮ ਹੈ, ਪਹਿਲੀ ਵਾਰ ਲੋਟਰੀ ਆਈ ਹੈ, 1000 ਰੁਪਏ ਦੀ ਲੋਟਰੀ ਆ। ਤੇ ਪਹਿਲਾ ਪ੍ਰਾਈਜ਼ ਅਨਸੋਲਡ ਵੀ ਜਾ ਸਕਦਾ, ਵਿਕੀਆਂ ਟਿਕਟਾਂ 'ਚ ਵੀ ਆ ਸਕਦਾ। ਪਿਛਲਾ ਜਿਹੜਾ ਪ੍ਰਾਈਜ਼ ਸੀਗਾ ਨਾਗਾਲੈਂਡ ਸਟੇਟ ਦਾ 50 ਲੱਖ ਦਾ, ਉਹ ਸੀਗਾ ਜਿਹੜਾ ਫਗਵਾੜੇ ਲੱਗਾ ਸੀਗਾ। ਸੈਕੰਡ 10 ਲੱਖ ਦਾ ਸੀਗਾ, ਅਨਸੋਲਡ ਗਿਆ ਸੀ, ਸਰਕਾਰ ਨੂੰ ਵਾਪਸ ਚਲ ਗਿਆ ਸੀਗਾ। ਤੀਸਰਾ 5 ਲੱਖ ਦਾ ਸੀਗਾ, ਉਹ ਲੱਗਾ ਸੀਗਾ ਜੀ ਮਲੇਰਕੋਟਲੇ। ਤੇ 50,000 ਦੀ ਸਕੀਮ ਹੈ, ਨਵੀਂ ਸਕੀਮ ਆਈ ਆ। ਅਸੀਂ ਵੀ ਇਹ ਟਿਕਟ ਜ਼ਰੂਰ ਖਰੀਦੀ ਹੈ ਇੱਕ, ਠੀਕ ਹੈ ਜੀ। ਜੇ ਤੁਸੀਂ ਪੰਜ ਟਿਕਟਾਂ ਖਰੀਦਦੇ ਆ, ਪੰਜੇ ਸੀਰੀਜ਼ਾਂ, ਫਿਰ ਤੁਹਾਡਾ ਜਿਹੜਾ ਪਹਿਲਾ, ਦੂਜਾ, ਤੀਜਾ ਪ੍ਰਾਈਜ਼ ਮਿਸ ਨਹੀਂ ਹੋਊਗਾ, ਕਿਉਂਕਿ ਪਹਿਲਾ ਪ੍ਰਾਈਜ਼ ਜਿਹੜਾ ਸੀਰੀਜ਼ ਨਾਲ ਆਉਣਾ ਹੈ, ਠੀਕ ਹੈ ਜੀ, 50 ਲੱਖ ਦਾ, 10 ਲੱਖ ਦਾ, 5 ਲੱਖ ਦਾ। ਤੇ ਬਾਕੀ ਜਿਹੜੇ ਜੇ ਤੁਹਾਡੇ ਕੋਲ ਪੰਜ ਸੀਰੀਜ਼ਾਂ ਹੋਈਆਂ, 9000 ਚ ਲੱਗ ਗਿਆ ਤਾਂ 45,000 ਰੁਪਏ ਮਿਲਣਾ ਤੁਹਾਨੂੰ, ਠੀਕ ਹੈ ਜੀ। ਜੇ 7000 ਦਾ ਆ ਤਾਂ 35,000 ਰੁਪਈਆ, ਜੇ 5000 ਚ ਲੱਗ ਗਿਆ ਤਾਂ 25,000, ਜੇ 3000 ਚ ਤਾਂ 15,000। ਐਂਡ ਵਾਲਾ ਪ੍ਰਾਈਜ਼ 2000 ਦੇ ਉਹ ਚ ਲੱਗ ਗਿਆ ਤਾਂ 10,000 ਰੁਪਈਆ ਮਿਲਣਾ, ਠੀਕ ਹੈ ਜੀ। ਪੰਜ ਸੀਰੀਜ਼ ਦਾ 5000 ਦੀਆਂ ਹੋਣੀਆਂ। ਤੇ ਬਾਕੀ ਲੋਟਰੀ ਦੁਕਾਨ ਤੋਂ ਜਾ ਕੇ ਖਰੀਦੋ। ਜੇ ਕੋਈ ਤੁਹਾਡਾ ਸਵਾਲ ਆ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ।